ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਬਾਹਰ ਲਿਆਂਦਾ ਜਾਵੇਗਾ। ਅੱਜ ਉਹ ਵੱਡਾ ਦਿਨ ਹੈ ਜਦੋਂ ਆਖਰਕਾਰ ਜਗਜੀਤ ਸਿੰਘ ਡੱਲੇਵਾਲ ਆਪਣੇ ਟ੍ਰੇਲਰ ਤੋਂ ਬਾਹਰ ਆਉਣਗੇ। ਕਾਫੀ ਲੰਮੇ ਸਮੇਂ ਤੋਂ ਜਗਜੀਤ ਸਿੰਘ ਡੱਲੇਵਾਲ ਆਪਣੇ ਟ੍ਰੇਲਰ ਦੇ ਅੰਦਰ ਮੌਜੂਦ ਰਹੇ, ਜਿੱਥੇ ਇੱਕ ਆਰਜ਼ੀ ਕਮਰਾ ਬਣਾ ਕੇ ਉਹਨਾਂ ਨੂੰ ਰੱਖਿਆ ਗਿਆ ਸੀ। ਉਸ ਟ੍ਰੇਲਰ ਦੇ ਵਿੱਚ, ਉਸ ਕਮਰੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਅਕੋਰਡਿੰਗ ਟੈਂਪਰੇਚਰ ਮੇਨਟੇਨ ਕੀਤਾ ਗਿਆ ਸੀ। ਉਸੇ ਕਮਰੇ ਦੇ ਵਿੱਚ ਡਾਕਟਰਸ ਉਹਨਾਂ ਦਾ ਧਿਆਨ ਰੱਖ ਰਹੇ ਸੀ, ਉੱਥੇ ਹੀ ਉਸੇ ਕਮਰੇ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤਾਂ ਹੋ ਰਹੀਆਂ ਸੀ। ਹਾਲਾਂਕਿ ਪਿਛਲੇ ਕਈ ਦਿਨਾਂ ਤੋਂ ਮੁਲਾਕਾਤਾਂ ਬੰਦ ਸਨ, ਪਰ ਜ਼ਰੂਰ ਕੇਂਦਰ ਸਰਕਾਰ ਦਾ ਇੱਕ ਵਫਦ ਉਹਨਾਂ ਨੂੰ ਮਿਲਦਾ ਆ ਔਰ ਉਸ ਤੋਂ ਬਾਅਦ ਆਖਰਕਾਰ ਇਹ ਵੱਡਾ ਫੈਸਲਾ ਲਿਆ ਜਾਂਦਾ ਹੈ। ਲੰਘੇ ਦਿਨੀ ਕੇਂਦਰ ਸਰਕਾਰ ਦੇ ਇੱਕ ਵਫਦ ਨੇ ਸ਼ਾਮ ਦੇ ਕਰੀਬ ਪੰਜ ਸਾਢੇ ਪੰਜ ਦੇ ਕਰੀਬ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ, ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਔਰ ਉਸ ਤੋਂ ਬਾਅਦ ਇੱਕ ਵੱਡਾ ਫੈਸਲਾ ਲੈ ਲਿਆ ਜਾਂਦਾ। ਚੌਦਾਂ ਤਰੀਕ ਦੀ ਇੱਕ ਮੀਟਿੰਗ ਮਿੱਥ ਲਈ ਜਾਂਦੀ ਹੈ ਚੰਡੀਗੜ੍ਹ ਦੇ ਵਿੱਚ, ਛੱਬੀ ਸੈਕਟਰ ਇਹ ਮੀਟਿੰਗ ਹੋਵੇਗੀ ਔਰ ਉਸ ਮੀਟਿੰਗ ਦੇ ਵਿੱਚ ਅੱਗੇ ਗੱਲਬਾਤ ਕੀਤੀ ਜਾਵੇਗੀ। ਫਿਲਹਾਲ ਕਿਸਾਨ ਜਿਹੜੇ ਆ ਉਸ ਮੀਟਿੰਗ ਵੱਲ ਆਸ ਦੀ ਨਿਗਾਹ ਨਾਲ ਵੇਖ ਰਹੇ ਆ ਔਰ ਇਸੇ ਦਰਮਿਆਨ ਜਗਜੀਤ ਸਿੰਘ ਡੱਲੇਵਾਲ ਨੇ ਮੈਡੀਕਲ ਸਹੂਲਤਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਸੀ। ਮੈਡੀਕਲ ਸਹੂਲਤਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਡ੍ਰਿਪ ਲਾਈ ਜਾਂਦੀ ਹੈ। ਲੰਘੇ ਦਿਨੀ ਦੇਰ ਰਾਤ ਸਾਢੇ ਬਾਰਾਂ ਵਜੇ ਇਹ ਡ੍ਰਿਪ ਜਗਜੀਤ ਸਿੰਘ ਡੱਲੇਵਾਲ ਨੂੰ ਲਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਕਿਸਾਨਾਂ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹੂਲਤ ਤਾਂ ਦਿੱਤੀ ਜਾਵੇਗੀ, ਪਰ ਉਹਨਾਂ ਦਾ ਵਰਤ ਜਿਹੜਾ ਹੈ, ਮਰਨ ਵਰਤ ਆ, ਉਹ ਜਾਰੀ ਰਹੇਗਾ। ਇਹਨਾਂ ਦੇ ਨਾਲ ਹੀ ਜਿਹੜੇ ਕਿਸਾਨ ਇੱਕ ਸੌ ਗਿਆਰਾਂ ਕਿਸਾਨ ਮਰਨ ਵਰਤ ਤੇ ਬੈਠੇ ਸਨ, ਉਹਨਾਂ ਦਾ ਵੀ ਮਰਨ ਵਰਤ ਤੋੜ ਦਿੱਤਾ ਗਿਆ। ਉਹ ਵੀ ਮਰਨ ਵਰਤ ਛੱਡ ਕੇ ਹੁਣ ਇਸ ਚੌਦਾਂ ਤਰੀਕ ਦੀ ਮੀਟਿੰਗ ਨੂੰ ਉਡੀਕ ਰਹੇ ਨੇ। ਕਿਸਾਨਾਂ ਨੂੰ ਲੈ ਕੇ, ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਵੱਡੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਆਖਰ ਉਸ ਕਮਰੇ ਦੇ ਵਿੱਚੋਂ ਬਾਹਰ ਲਿਆਂਦਾ ਜਾਵੇਗਾ। ਕਿਹਾ ਜਾ ਰਿਹਾ ਹੈ ਕਿ ਧੁੱਪ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਦੇਰ ਵਾਸਤੇ ਬਾਹਰ ਬਿਠਾਇਆ ਜਾਵੇਗਾ। ਕੋਸ਼ਿਸ਼ ਕੀਤੀ ਜਾਵੇਗੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਤੁਰਵਾਇਆ ਵੀ ਜਾਵੇ, ਤੋਰਿਆ ਵੀ ਜਾਵੇ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬੇਹੱਦ ਨਾਜ਼ੁਕ ਹੈ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਗਜੀਤ ਸਿੰਘ ਡੱਲੇਵਾਲ ਨੇ ਕੁਝ ਨਹੀਂ ਖਾਧਾ, ਪਰ ਇਸ ਦੇ ਬਾਵਜੂਦ ਜਗਜੀਤ ਸਿੰਘ ਡੱਲੇਵਾਲ ਨੇ ਮੈਡੀਕਲ ਸਹੂਲਤਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਨੇ। ਚੌਦਾਂ ਤਰੀਕ ਦੀ ਜਿਹੜੀ ਮੀਟਿੰਗ ਹੈ ਉਹ ਮਿੱਥ ਲਈ ਗਈ ਹੈ। ਹਾਲਾਂਕਿ ਇਸ ਚੌਦਾਂ ਤਰੀਕ ਦੀ ਮੀਟਿੰਗ ਨੂੰ ਲੈ ਕੇ ਡਾਕਟਰ ਸਵੈਮਾਨ ਵੱਲੋਂ ਕੁਝ ਸ਼ੰਕੇ ਅਜੇ ਵੀ ਨੇ ਔਰ ਕਿਸਾਨਾਂ ਨੂੰ ਚੇਤਾਵਨੀ ਦਿੰਦੇ ਨਜ਼ਰ ਆ ਰਹੇ ਆ, ਚੌਕੰਨੇ ਕਰਦੇ ਨਜ਼ਰ ਆ ਰਹੇ ਆ। ਡਾਕਟਰ ਸਵੈਮਾਨ ਨੇ ਲੰਘੇ ਦਿਨੀ ਵੀ ਇੱਕ ਵੀਡੀਓ ਜਾਰੀ ਕਰਕੇ ਕਿਸਾਨਾਂ ਨੂੰ ਅਪੀਲ ਕੀਤੀ, ਪਰ ਇਸ ਦੇ ਬਾਵਜੂਦ ਕਿਸਾਨ ਚੌਦਾਂ ਤਰੀਕ ਦੀ ਮੀਟਿੰਗ ਨੂੰ ਆਸ ਦੀ ਨਿਗਾਹ ਦੇ ਨਾਲ ਵੇਖਦੇ ਪਏ ਨੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਇਸ ਵੇਲੇ ਫਿਲਹਾਲ ਤਾਂ ਥੋੜੀ ਸਥਿਰ ਦੱਸੀ ਜਾ ਰਹੀ ਹੈ, ਹਾਲਾਂਕਿ ਬਹੁਤ ਵਧੀਆ ਨਹੀਂ, ਪਰ ਬਹੁਤ ਬਹੁਤ ਮਾੜੀ ਵੀ ਨਹੀਂ ਦੱਸੀ ਜਾ ਰਹੀ। ਡ੍ਰਿਪ ਲਗਾਈ ਗਈ ਸੀ, ਡ੍ਰਿਪ ਦੇ ਜ਼ਰੀਏ ਉਹਨਾਂ ਨੂੰ ਲੋੜੀਂਦੀ ਸਮੱਗਰੀ ਜਿਹੜੀ ਮੁਹੱਈਆ ਕਰਵਾਈ ਗਈ। ਹਾਲਾਂਕਿ ਉਹਨਾਂ ਦਾ ਮਰਨ ਵਰਤ ਕਹਿੰਦੇ ਜਾਰੀ ਹੈ, ਉਹ ਕੁਝ ਖਾਣਗੇ ਨਹੀਂ, ਪਰ ਮੈਡੀਕਲ ਸਹੂਲਤ ਲੈਣ ਵਾਸਤੇ ਉਹ ਤਿਆਰ ਹੋ ਗਿਆ। ਕਿਸਾਨ ਦੱਸਦੇ ਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਦੋਂ ਇਸ ਬਾਰੇ ਕਿਹਾ ਗਿਆ ਸੀ ਤਾਂ ਉਹਨਾਂ ਨੇ ਬੇਸ਼ੱਕ ਇਸ ਦਾ ਵਿਰੋਧ ਕੀਤਾ, ਮੈਡੀਕਲ ਸਹੂਲਤ ਲੈਣ ਤੋਂ ਇਨਕਾਰ ਕੀਤਾ, ਪਰ ਇਸ ਦੇ ਬਾਵਜੂਦ ਜ਼ਿਆਦਾ ਦਬਾਅ ਪੈਣ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਇਹ ਮੈਡੀਕਲ ਸਹੂਲਤ ਲੈਣੀ ਪਈ। ਹਾਲਾਂਕਿ ਉਹ ਮੈਡੀਕਲ ਸਹੂਲਤ ਨਹੀਂ ਲੈਣਾ ਚਾਹੁੰਦੇ ਸੀ, ਬੇਦਿਲੀ ਦੇ ਨਾਲ ਇਹ ਮੈਡੀਕਲ ਸਹੂਲਤ ਕਿਸਾਨ ਕਹਿੰਦੇ ਆ ਕਿ ਜਗਜੀਤ ਸਿੰਘ ਡੱਲੇਵਾਲ ਨੇ ਲੈਣ ਨੂੰ ਹਾਂ ਕੀਤੀ ਹੈ। ਪਰ ਇਸ ਦੇ ਬਾਵਜੂਦ ਹੁਣ ਚੌਦਾਂ ਤਰੀਕ ਨੂੰ ਕੀ ਹੋਣਾ ਇਹ ਵੇਖਣ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਇਸ ਦੇ ਦਰਮਿਆਨ ਸੀਐਮ bhagwant mann ਦਾ ਵੱਡਾ ਬਿਆਨ ਜਗਜੀਤ ਸਿੰਘ ਡੱਲੇਵਾਲ ਬਾਰੇ ਕੀ ਬੋਲੇ ਨੇ, ਆਓ ਸੁਣਦੇ ਹਾਂ।
ਪੰਜਾਬ ਨਾਲ ਤਾਂ ਸੰਬੰਧਿਤ ਕੋਈ ਮੰਗ ਨਹੀਂ।
ਪਿੱਛੇ ਕਰ ਲੈ ਯਾਰ।
ਅਸੀਂ ਉਹ ਠੀਕ ਹੈ ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ, ਕੇਂਦਰ ਨੇ ਜਿੱਦੇ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨੇ, ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ ਛੱਬੀ ਸੈਕਟਰ ਵਾਲਾ, ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ।
ਜੀ ਜੀ,
ਮੈਂ ਹੀ ਤਾਂ ਖੁਦ ਹੈਗਾ ਸੀ ਪਿੱਛੇ ਤੋਂ, ਜਦੋਂ ਪਿਊਸ਼ ਗੋਇਲ ਤੇ ਅਰਜੁਨ ਮੁੰਡਾ, ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ, ਅੱਜ ਸ਼ਿਵਰਾਜ ਚੌਹਾਨ ਹੈ, ਜਦੋਂ ਉਹ ਆਏ ਸੀ ਤਾਂ ਆ ਕੇ ਗੱਲ ਕਰੋ, ਗੱਲ ਗੱਲਬਾਤ ਹੀ ਹੱਲ ਹੋਊਗਾ ਜੀ, ਹੋਰ ਕੋਈ ਹੱਲ।
ਸਰ ਲੱਗਦਾ ਹੋ ਜਾਏਗੀ ਚੌਦਾਂ ਫਰਵਰੀ ਨੂੰ ਕਿ ਨਹੀਂ?
ਮੈਂ ਤਾਂ ਉਮੀਦ, ਮੈਂ ਤਾਂ ਇਹ ਕਹਿਣਾ ਜੀ, ਪੰਜਾਬ ਜਿਹੜਾ ਉਹ ਫੂਡ ਬਾਲ ਹੈ ਸਾਡਾ, ਅਸੀਂ ਦੇਸ਼ ਦਾ ਅਨਾਜ ਭਰਨ ਵਾਲਾ। ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ, ਹੋਰ ਕਿਹਦੇ ਸੁਣੋਗੇ ਫਿਰ? ਜੇ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨਾਂ ਦੀਆਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ? ਸੋ ਅਸੀਂ ਸਟੇਕ ਹੋਲਡਰਸ ਹਾਂ, ਅਸੀਂ ਸਾਰੇ ਦੇਸ਼ ਨੂੰ ਜੇ ਅੰਨ ਅੰਨਦਾਤਾ, ਜੇ ਅਸੀਂ ਅੰਨਦਾਤਾ ਕਹਿੰਦੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ।
ਸਰ, ਇੱਕ ਮੇਰਾ ਸਵਾਲ ਸੀ, ਐਸਐਸਐਫ ਦੀ ਬੜੀ ਕਾਮਯਾਬੀ ਕਰਦੀ ਹੈਗੀ ਆ, ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਐਫ ਦੇ ਵਿੱਚ ਜਗ੍ਹਾ ਕੋਈ ਟ੍ਰੈਫਿਕ ਦੇ ਵੀ ਜਿਹੜੇ ਹੈਗੇ ਨੇ ਭਰਤੀ ਕੀਤੇ ਜਾਣ। ਹਾਂ, ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ।
ਕਰਾਂਗੇ ਜੀ, ਕਰਾਂਗੇ। ਦੇਖੋ, ਐਸਐਸਐਫ ਪਹਿਲਾਂ ਤਾਂ ਹੈ ਨਹੀਂ, ਦੇਸ਼ 'ਚ ਪਹਿਲੀ ਵਾਰ। ਔਰ ਮੈਂ ਤੋਂ ਪੰਜ ਚਾਰ ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੈਂ ਤੋਂ ਐਸਐਸਐਫ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ, ਇਹ ਕਿਵੇਂ ਹੁੰਦਾ ਜੀ, ਕੀ ਕੀ ਕੀਤਾ। ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ, ਟਰੱਕ, ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ 'ਚ ਮਹਿੰਗੀਆਂ, ਤਕੜੀਆਂ ਗੱਡੀਆਂ। ਜੇ ਕੋਈ ਟਰੱਕ ਖਰਾਬ ਹੋ ਗਿਆ, ਖੜ ਗਿਆ ਸੜਕ ਤੇ, ਆਪਾਂ ਅਕਸਰ ਸੁਣਦੇ ਹਾਂ, ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵੱਜ, ਸਾਰਾ ਪਰਿਵਾਰ ਖਤਮ। ਘੱਟੋ ਘੱਟ ਅਸੀਂ, ਮੈਂ ਜਦੋਂ ਐਮਪੀ ਸੀਗਾ, ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ, ਚੌਦਾਂ ਮੌਤਾਂ ਪਰ ਡੇ ਸੀ ਪੰਜਾਬ 'ਚ, ਪੰਜਾਬ ਨੰਬਰ ਇੱਕ ਸੀ। ਖੂਨੀ ਸੜਕਾਂ ਸਾਡੀਆਂ, ਪਰ ਚੌਦਾਂ ਮਤਲਬ ਤੁਸੀਂ ਲਾਓ ਪਰ ਡੇ ਸਵਾ ਚਾਰ ਸੌ ਹੋ ਗਈ, ਸਵਾ ਚਾਰ ਸੌ ਹੋ ਗਈ ਮਹੀਨੇ ਦੀ, ਉਹਨੂੰ ਸਾਲ ਨਾਲ ਗੁਣਾ ਕਰੋ ਜੀ, ਪੰਜ ਹਜ਼ਾਰ ਬੰਦਾ ਹੋ ਗਈ। ਜੇ ਅਸੀਂ ਪੰਜ, ਅਸੀਂ ਇਸ ਵਕਤ ਸੰਤਾਲੀ ਪਰਸੈਂਟ ਮੌਤਾਂ ਘਟਾਤੀਆਂ।